ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਸਾਡੀ ਵੀਡੀਓ ਦਾ ਵਿਸ਼ਾ ਹੈ ਅਸਮ ਭਗਤੀ। ਅੱਜ ਅਸੀਂ ਆਪਣੀ ਵੀਡੀਓ ਦੇ ਵਿੱਚ ਅਸਮ ਭਗਤੀ ਬਾਰੇ ਦੱਸਾਂਗੇ, ਕਿਉਂਕਿ ਬਹੁਤ ਸਾਰੇ ਵੀਰ ਭੈਣਾਂ ਅਕਸਰ ਇਹ ਸਵਾਲ ਪੁੱਛਦੇ ਹਨ ਕਿ ਅਸਮ ਭਗਤੀ ਕੀ ਹੁੰਦੀ ਹੈ। ਤੇ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਅਸਮ ਭਗਤੀ ਅਤੇ ਨਾਲ ਹੀ ਮੂਲਮੰਤਰ ਜੀ ਦੇ ਜਾਪ ਬਾਰੇ ਵੀ ਗੱਲ ਕਰਾਂਗੇ। ਮੂਲਮੰਤਰ ਜੀ ਦਾ ਪਾਠ ਕਿੱਦਾਂ ਤੇ ਕਿਵੇਂ ਕਰਨਾ ਚਾਹੀਦਾ ਹੈ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਧ ਸੰਗਤ ਜੀ, ਤੁਹਾਡੇ ਚਰਨਾਂ ਅੱਗੇ ਬੇਨਤੀ ਹੈ ਕਿ ਨਾਮ ਜਪਲੇ ਦੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਜੇ ਤੁਹਾਨੂੰ ਵੀਡੀਓ ਪਸੰਦ ਲੱਗੇ ਤੇ ਲਾਈਕ, ਕਮੈਂਟ ਤੇ ਸ਼ੇਅਰ ਕਰਨਾ ਤੇ ਕਮੈਂਟਾਂ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਲਿਖ ਕੇ ਉਹਨਾਂ ਦੀ ਅਪਾਰ ਸਿੱਖਿਆਵਾਂ ਤੇ ਸੇਧ ਲੈਣੀ ਹੈ। ਤੇ ਵੀਡੀਓ ਸ਼ੁਰੂ ਕਰਦੇ ਹਾਂ ਸਾਧ ਸੰਗਤ ਜੀ। ਅਸਮ ਭਗਤੀ। ਅਸਮ ਭਗਤੀ ਸਿੱਖ ਧਰਮ ਵਿੱਚ ਇੱਕ ਮਹੱਤਵਪੂਰਨ ਅਧਿਆਤਮਿਕ ਅਭਿਆਸ ਹੈ। ਇਹ ਸ਼ਬਦ ਦੋ ਪਦਾਰਥਾਂ ਤੋਂ ਬਣਿਆ ਹੈ, ਅਸਮ ਅਤੇ ਭਗਤੀ। ਅਸਮ ਦਾ ਅਰਥ ਹੈ ਅਸੀਮਿਤ ਜਾਂ ਅਨੰਤ ਅਤੇ ਭਗਤੀ ਦਾ ਅਰਥ ਹੈ ਪ੍ਰੇਮ ਪੂਰਨ ਭਗਤੀ ਜਾਂ ਉਪਾਸਨਾ। ਇਸ ਤਰ੍ਹਾਂ ਅਸਮ ਭਗਤੀ ਦਾ ਅਰਥ ਅਨੰਤ ਪ੍ਰੇਮ ਅਤੇ ਸੱਚੇ ਮਨ ਨਾਲ ਪਰਮਾਤਮਾ ਦੀ ਭਗਤੀ ਕਰਨਾ ਵੀ ਹੁੰਦਾ ਹੈ। ਅਸਮ ਭਗਤੀ ਦੇ ਮੁੱਖ ਅੰਗ। ਅਸਮ ਭਗਤੀ ਦੇ ਕੁਛ ਚਾਰ ਤਰ੍ਹਾਂ ਦੇ ਮੁੱਖ ਅੰਗ: ਸਿਮਰਨ ਅਤੇ ਜਾਪ, ਸੇਵਾ, ਨਾਮ ਜਪਣਾ ਅਤੇ ਸਰਬੱਤ ਦਾ ਭਲਾ। ਪਹਿਲੇ ਵਿਸ਼ੇ ਤੋਂ ਸ਼ੁਰੂ ਕਰਦੇ ਹਾਂ, ਸਿਮਰਨ ਅਤੇ ਜਾਪ। ਅਸਮ ਭਗਤੀ ਵਿੱਚ ਸਿਮਰਨ ਅਤੇ ਜਾਪ ਦਾ ਮਹੱਤਵਪੂਰਨ ਸਥਾਨ ਹੈ। ਗੁਰਮੁਖ ਪਿਆਰੇ ਰੋਜ਼ਾਨਾ ਗੁਰਬਾਣੀ ਦਾ ਪਾਠ ਕਰਦੇ ਹਨ ਅਤੇ ਵਾਹਿਗੁਰੂ ਦਾ ਨਾਮ ਦਾ ਸਿਮਰਨ ਕਰਦੇ ਹਨ। ਇਹ ਸਿਮਰਨ ਸਾਨੂੰ ਆਤਮਿਕ ਆਨੰਦ ਅਤੇ ਮਨ ਦੀ ਸ਼ਾਂਤੀ ਦਿੰਦਾ ਹੈ। ਸੇਵਾ। ਸੇਵਾ ਸਿੱਖ ਧਰਮ ਵਿੱਚ ਬਹੁਤ ਮਹੱਤਵਪੂਰਨ ਹੈ। ਸੇਵਾ ਨਾਲ ਮਨੁੱਖੀ ਜੀਵਨ ਨੂੰ ਸਫਲ ਅਤੇ ਪਵਿੱਤਰ ਬਣਾਇਆ ਜਾ ਸਕਦਾ ਹੈ। ਗੁਰੂ ਨਾਨਕ ਦੇਵ ਜੀ ਨੇ ਸਿਖਲਾਇਆ ਹੈ ਕਿ ਮਨੁੱਖੀ ਸੇਵਾ ਸੱਚੇ ਮਨ ਨਾਲ ਕਰਨੀ ਚਾਹੀਦੀ ਹੈ। ਤੇ ਤੀਸਰਾ, ਨਾਮ ਜਪਣਾ। ਵਾਹਿਗੁਰੂ ਦਾ ਨਾਮ ਜਪਣਾ ਅਤੇ ਉਸ ਦਾ ਸਿਮਰਨ ਕਰਨਾ ਅਸਮ ਭਗਤੀ ਦੇ ਕੇਂਦਰੀ ਅੰਗ ਹਨ। ਇਹ ਸਾਡੀ ਆਤਮਾ ਨੂੰ ਪਵਿੱਤਰ ਤਾਂ ਕਰਦੇ ਹੀ ਨੇ, ਸਾਨੂੰ ਪ੍ਰਭੂ ਨਾਲ ਵੀ ਜੋੜਦੇ ਨੇ। ਤੇ ਅਸਮ ਭਗਤੀ ਕਰਨ ਦਾ ਚੌਥਾ ਅਤੇ ਐਸਾ ਅੰਗ ਜੋ ਤੁਹਾਨੂੰ ਬਹੁਤ ਅੱਗੇ ਤੱਕ ਲੈ ਕੇ ਜਾਵੇਗਾ ਪਰਮਾਤਮਾ ਦੀ ਭਗਤੀ ਦੇ ਵਿੱਚ, ਸਰਬੱਤ ਦਾ ਭਲਾ। ਸਿੱਖੀ ਵਿੱਚ ਸਿਖਾਇਆ ਜਾਂਦਾ ਹੈ ਕਿ ਸਾਰੇ ਸੰਸਾਰ ਦੇ ਸਰਬੱਤ ਦੇ ਭਲੇ ਲਈ ਪ੍ਰਾਰਥਨਾ ਕਰੋ। ਸਾਰੇ ਸੰਸਾਰ ਦੀ ਭਲਾਈ ਲਈ ਪ੍ਰਾਰਥਨਾ ਕਰੋ। ਸਰਬੱਤ ਦਾ ਭਲਾ ਸਿਰਫ ਸ਼ਬਦ ਨਹੀਂ, ਬਲਕਿ ਇੱਕ ਜੀਵਨ ਦੀ ਰੀਤੀ ਵੀ ਕਰਾਉਂਦੀ ਹੈ। ਇਸ ਵਿੱਚ ਹਰੇਕ ਜੀਵ ਦੀ ਭਲਾਈ ਚਾਹਵਾਨ ਹੁੰਦੀ ਹੈ। ਜਦੋਂ ਅਸੀਂ ਸਰਬੱਤ ਦਾ ਭਲਾ ਮੰਗਦੇ ਹਾਂ ਤੇ ਉਹ ਪਰਮਾਤਮਾ ਵੀ ਸਾਡੀ ਹਰ ਮਨੋਕਾਮਨਾ ਪੂਰੀ ਕਰਦਾ ਹੈ। ਅਸਮ ਭਗਤੀ ਕਰਨ ਦੀ ਕੁਝ ਵਿਧੀਆਂ। ਸੱਚਾ ਸੰਗਤ। ਸੱਚੀ ਸੰਗਤ ਵਿੱਚ ਰਹੋ, ਜਿੱਥੇ ਗੁਰਮੁਖ ਪਿਆਰੇ ਮਿਲਦੇ ਰਹਿਣ, ਜੋ ਸਾਨੂੰ ਸਹੀ ਰਾਹ ਦਿਖਾਉਣ, ਨਾ ਕਿ ਕਿਸੇ ਨਸ਼ੇ, ਤੰਬਾਕੂ ਜਾਂ ਸ਼ਰਾਬਾਂ 'ਚ ਲਾਉਣ। ਜੇ ਤੁਹਾਡੀ ਸੰਗਤ ਸੱਚੀ ਹੋਊਗੀ ਤਾਂ ਤੁਹਾਨੂੰ ਪ੍ਰਭੂ ਤੋਂ ਮਿਲਣ ਤੋਂ ਕੋਈ ਨਹੀਂ ਰੋਕ ਸਕਦਾ। ਪ੍ਰਭੂ ਦੇ ਨਾਮ ਦੀ ਮਹਾਨਤਾ ਬਿਆਨ ਕਰਦੇ ਹੋਏ ਉੱਦਾਂ ਦੇ ਬੰਦਿਆਂ ਨੂੰ ਮਿਲੋ। ਗੁਰਬਾਣੀ ਦਾ ਪਾਠ। ਰੋਜ਼ਾਨਾ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦਾ ਪਾਠ ਕਰੋ। ਇਸ ਨਾਲ ਸਾਡੇ ਮਨ ਨੂੰ ਸ਼ਾਂਤੀ ਮਿਲਦੀ ਹੈ ਅਤੇ ਸਾਨੂੰ ਸੱਚੇ ਜੀਵਨ ਦੀ ਸਿੱਖਿਆ ਮਿਲਦੀ ਹੈ। ਅਸਮ ਭਗਤੀ ਵਿੱਚ ਆਨੰਦ ਮੂਲ ਹੈ। ਸੱਚੇ ਮਨ ਨਾਲ ਕੀਤੀ ਭਗਤੀ ਕਰਨ ਨਾਲ ਸਾਨੂੰ ਆਨੰਦ ਦੇ ਅਨੁਭਵ ਹੁੰਦੇ ਹਨ, ਜੋ ਸਾਨੂੰ ਆਤਮਿਕ ਤੌਰ 'ਤੇ ਮਜ਼ਬੂਤ ਕਰਦੇ ਹਨ, ਆਤਮਿਕ ਦ੍ਰਿਸ਼ਟੀ ਤੋਂ ਮਜ਼ਬੂਤ ਕਰਦੇ ਹਨ। ਸਾਨੂੰ ਸਾਡੇ 'ਤੇ ਆਉਣ ਵਾਲੀਆਂ ਮੁਸੀਬਤਾਂ ਦਾ ਪਹਿਲਾਂ ਹੀ ਪਰਮਾਤਮਾ ਅਤੇ ਸਾਡੀ ਆਤਮਾ ਇੰਨੀ ਮਜ਼ਬੂਤ ਹੋ ਜਾਂਦੀ ਹੈ ਕਿ ਸ ਪਰਮਾਤਮਾ ਸਾਡੀ ਆਤਮਾ ਨੂੰ ਪਹਿਲਾਂ ਹੀ ਕੁਛ ਚਿੰਨ੍ਹ ਦੇਣੇ ਸ਼ੁਰੂ ਕਰ ਦਿੰਦਾ ਹੈ। ਆਤਮਿਕ ਤੌਰ 'ਤੇ ਮਜ਼ਬੂਤ ਬਣਾਉਂਦੀਆਂ ਇਹ ਆਨੰਦ ਦੀਆਂ ਘੜੀਆਂ। ਅਸਮ ਭਗਤੀ ਨੂੰ ਸਿਰਫ ਬੈਠ ਕੇ ਸਿਮਰਨ ਕਰਨ ਤੱਕ ਸੀਮਿਤ ਨਾ ਕਰੋ, ਇਸ ਨੂੰ ਆਪਣੇ ਹਰ ਕਿਰਿਆ ਵਿੱਚ ਲਾਗੂ ਕਰੋ। ਆਪਣੇ ਜੀਵਨ ਨੂੰ ਪ੍ਰੇਮ, ਦਇਆ, ਨਿਮਰਤਾ ਨਾਲ ਭਰਪੂਰ ਕਰੋ। ਸਿੱਖ ਗੁਰੂਆਂ ਨੇ ਸਾਨੂੰ ਬਹੁਤ ਸਿੱਖਿਆ ਦਿੱਤੀ ਹੈ। ਸਿੱਖ ਗੁਰੂਆਂ ਨੇ ਸਾਨੂੰ ਅਸਮ ਭਗਤੀ ਦੇ ਸੱਚੇ ਅਰਥ ਸਮਝਾਏ ਹਨ। ਗੁਰੂ ਨਾਨਕ ਦੇਵ ਜੀ ਨੇ ਸਿਖਾਇਆ ਕਿ ਸੱਚੇ ਰਾਹ ਸਿਰਫ ਪ੍ਰਭੂ ਦੀ ਭਗਤੀ ਅਤੇ ਸੇਵਾ ਵਿੱਚ ਹੀ ਰਹਿਣਾ ਚਾਹੀਦਾ। ਗੁਰੂ ਅਰਜਨ ਦੇਵ ਜੀ ਨੇ ਸੱਚੇ ਮਨ ਨਾਲ ਕੀਤੀ ਭਗਤੀ ਦੀ ਵਡਿਆਈ ਇਸ ਤਰ੍ਹਾਂ ਦੱਸੀ ਹੈ: ਜਿਸੋ ਸਿਮਰਤ ਦੁਖ ਸਭ ਜਾਏ, ਨਾਮ ਜਪਤ ਤ੍ਰਿਪਤ ਅਘਾਏ। ਇਸ ਦਾ ਮਤਲਬ, ਜੋ ਉਸ ਦੇ ਸਿਮਰਨ ਕਰਦਾ ਹੈ, ਉਸ ਦੇ ਸਾਰੇ ਦੁੱਖ ਦੂਰ ਹੁੰਦੇ ਹਨ। ਨਾਮ ਜਪਣਾ ਅਤੇ ਮਨ ਤ੍ਰਿਪਤ ਹੋ ਜਾਂਦਾ ਹੈ। ਅਸਮ ਭਗਤੀ ਵਿੱਚ ਸੇਵਾ ਬਹੁਤ ਮਹੱਤਵਪੂਰਨ ਹੈ। ਗੁਰੂ ਨਾਨਕ ਦੇਵ ਜੀ ਨੇ ਸਿਖਾਇਆ ਹੈ ਕਿ ਸੇਵਾ ਕਰਨੀ ਚਾਹੀਦੀ ਹੈ, ਬਿਨਾਂ ਕਿਸੇ ਅਹਿੰਕਾਰ ਤੋਂ, ਬਿਨਾਂ ਕਿਸੇ ਵੀ ਆਪਣੇ ਲਾਲਚ ਤੋਂ। ਸੇਵਾ ਸਿਰਫ ਹੱਥਾਂ ਨਾਲ ਨਹੀਂ ਹੁੰਦੀ, ਦਿਲੋਂ ਵੀ ਹੁੰਦੀ ਹੈ।
ਅਸਮ ਭਗਤੀ ਨੂੰ ਸੱਚੇ ਜੀਵਨ ਦੀ ਰਾਹ ਦਿਖਾਉਂਦੀ ਹੈ, ਸਾਡੇ ਮਨ ਨੂੰ ਪਵਿੱਤਰ ਕਰਦੀ ਅਤੇ ਸਾਨੂੰ ਸੱਚੇ ਰਾਹ ਤੇ ਤੁਰਨ ਦੀ ਪ੍ਰੇਰਨਾ ਦਿੰਦੀ ਹੈ। ਇਹ ਸਾਨੂੰ ਸਿਖਾਉਂਦੀ ਹੈ ਕਿ ਪਰਮਾਤਮਾ ਨਾਲ ਸਾਂਝ ਪਾਉਣ ਲਈ ਸੇਵਾ, ਸਿਮਰਨ ਅਤੇ ਪ੍ਰੇਮ ਦਾ ਮਾਰਗ ਤੋਂ ਜੁੜਨਾ ਕਿੱਦਾਂ ਹੈ। ਹੁਣ ਅਸੀਂ ਗੱਲ ਕਰਦੇ ਹਾਂ, ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਸਾਡੀ ਜ਼ਿੰਦਗੀ ਦੇ ਦੁੱਖ ਕਿੰਨੇ ਵੀ ਵੱਡੇ ਕਿਉਂ ਨਾ ਹੋਣ, ਉਹਨਾਂ ਨੇ ਕਿਹਾ ਹੈ ਕਿ ਸਾਡੇ ਘਰ ਕਿੰਨੀ ਵੀ ਮੁਸੀਬਤ ਕਿਉਂ ਨਾ ਆਈ ਹੋਵੇ, ਅਸੀਂ ਗੁਰੂ ਦੀ ਗੁਰਬਾਣੀ ਦੇ ਆਸਰੇ ਉਹਨਾਂ ਦੁੱਖਾਂ ਨੂੰ ਦੂਰ ਕਰਨਾ ਹੈ। ਇੱਕ ਵਾਰ ਬਾਬਾ ਨੰਦ ਸਿੰਘ ਜੀ ਦਾ ਦੀਵਾਨ ਸਜਿਆ ਹੋਇਆ ਸੀ। ਉਹਨਾਂ ਕੋਲ ਬਹੁਤ ਦੂਰ ਦੂਰ ਤੋਂ ਸਾਧ ਸੰਗਤਾਂ ਪਹੁੰਚੀਆਂ ਹੋਈਆਂ ਸਨ। ਤਾਂ ਸੰਗਤ ਨੇ ਕਿਹਾ ਕਿ ਬਾਬਾ ਜੀ, ਸਾਨੂੰ ਇੱਕ ਐਸਾ ਸ਼ਬਦ ਦਿਓ ਜਿਹਨਾਂ ਅਸੀਂ ਸੰਸਾਰ ਦੇ ਸਾਰੇ ਦੁੱਖਾਂ ਨੂੰ ਦੂਰ ਕਰ ਸਕੀਏ। ਬਾਬਾ ਨੰਦ ਸਿੰਘ ਜੀ ਨੇ ਉਦੋਂ ਵਚਨ ਕੀਤੇ ਕਿ ਮੂਲ ਮੰਤਰ ਇੱਕ ਐਸਾ ਜਾਪ ਹੈ ਜਿਸ ਦੇ ਵੱਧ ਤੋਂ ਵੱਧ ਜਾਪ ਕਰਨ ਨਾਲ ਅਸੀਂ ਸਾਰੀਆਂ ਚੀਜ਼ਾਂ ਤੋਂ ਦੂਰ ਹੋ ਸਕਦੇ ਹਾਂ। ਜਿਹੜੀਆਂ ਵੀ ਸਾਨੂੰ ਦੁੱਖ ਤਕਲੀਫਾਂ ਆਉਣਗੀਆਂ, ਉਹ ਤੋਂ ਅਸੀਂ ਦੂਰ ਹੋ ਜਾਵਾਂਗੇ, ਉਹ ਆਉਣ ਤੋਂ ਪਹਿਲਾਂ ਹੀ ਖਤਮ ਹੋ ਜਾਣਗੀਆਂ। ਜੇਕਰ ਅਸੀਂ ਸਤਿਗੁਰ ਦਾ ਸਹਾਰਾ ਲੈ ਕੇ, ਵਾਹਿਗੁਰੂ ਦਾ ਸਹਾਰਾ ਲੈ ਕੇ ਮੂਲ ਮੰਤਰ ਜੀ ਦਾ ਜਾਪ ਕਰੀਏ ਜਾਂ ਇਸ ਨੂੰ ਸ਼ੁਰੂ ਕਰੀਏ ਲਗਾਤਾਰ ਕਰਨਾ, ਤੇ ਸਾਧ ਸੰਗਤ ਜੀ, ਸਾਡੇ ਮਨ ਦੀਆਂ ਸਾਰੀਆਂ ਇੱਛਾਵਾਂ ਪੂਰੀਆਂ ਹੋ ਜਾਣਗੀਆਂ। ਤੇ ਬਾਕੀ ਤੁਹਾਨੂੰ ਮਿਲਦੇ ਹਾਂ ਅਸਮ ਭਗਤੀ ਦੇ ਅਗਲੇ ਚਰਨ ਦੀ ਵੀਡੀਓ ਦੇ ਵਿੱਚ, ਜਿਸ ਵਿੱਚ ਆਪਾਂ ਅਸਮ ਭਗਤੀ ਬਾਰੇ ਹੋਰ ਵੱਧ ਤੋਂ ਵੱਧ ਜਾਣਕਾਰੀ ਨਾਲ ਤੁਹਾਨੂੰ ਸਿੱਖਿਆ ਦੇਵਾਂਗੇ। ਜੇ ਤੁਹਾਨੂੰ ਵੀਡੀਓ ਪਸੰਦ ਆਈ ਹੋਵੇ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਨਾ ਅਤੇ ਕਮੈਂਟਾਂ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਲਿਖ ਕੇ, ਧੰਨ ਧੰਨ ਸ਼੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਲਿਖ ਕੇ, ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਲਿਖ ਕੇ ਉਹਨਾਂ ਦੀਆਂ ਅਪਾਰ ਕਿਰਪਾਵਾਂ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਸਾਡੀ ਵੀਡੀਓ ਦਾ ਵਿਸ਼ਾ ਹੈ ਅਸਮ ਭਗਤੀ। ਅੱਜ ਅਸੀਂ ਆਪਣੀ ਵੀਡੀਓ ਦੇ ਵਿੱਚ ਅਸਮ ਭਗਤੀ ਬਾਰੇ ਦੱਸਾਂਗੇ, ਕਿਉਂਕਿ ਬਹੁਤ ਸਾਰੇ ਵੀਰ ਭੈਣਾਂ ਅਕਸਰ ਇਹ ਸਵਾਲ ਪੁੱਛਦੇ ਹਨ ਕਿ ਅਸਮ ਭਗਤੀ ਕੀ ਹੁੰਦੀ ਹੈ। ਤੇ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਅਸਮ ਭਗਤੀ ਅਤੇ ਨਾਲ ਹੀ ਮੂਲ ਮੰਤਰ ਜੀ ਦੇ ਜਾਪ ਬਾਰੇ ਵੀ ਗੱਲ ਕਰਾਂਗੇ। ਮੂਲ ਮੰਤਰ ਜੀ ਦਾ ਪਾਠ ਕਿੱਦਾਂ ਤੇ ਕਿਵੇਂ ਕਰਨਾ ਚਾਹੀਦਾ ਹੈ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਧ ਸੰਗਤ ਜੀ, ਤੁਹਾਡੇ ਚਰਨਾਂ ਅੱਗੇ।
ਬੇਨਤੀ ਹੈ ਕਿ ਨਾਮ ਜਪ ਲਈ ਦੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਜੇ ਤੁਹਾਨੂੰ ਵੀਡੀਓ ਪਸੰਦ ਲੱਗੇ ਤੇ ਲਾਈਕ, ਕਮੈਂਟ ਤੇ ਸ਼ੇਅਰ ਕਰਨਾ ਤੇ ਕਮੈਂਟਾਂ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਲਿਖ ਕੇ ਉਹਨਾਂ ਦੀ ਅਪਾਰ ਸਿੱਖਿਆਵਾਂ ਤੇ ਸੇਧ ਲੈਣੀ ਹੈ। ਤੇ ਵੀਡੀਓ ਸ਼ੁਰੂ ਕਰਦੇ ਹਾਂ ਸਾਧ ਸੰਗਤ ਜੀ। ਅਸਮ ਭਗਤੀ। ਅਸਮ ਭਗਤੀ ਸਿੱਖ ਧਰਮ ਵਿੱਚ ਇੱਕ ਮਹੱਤਵਪੂਰਨ ਅਧਿਆਤਮਿਕ ਅਭਿਆਸ ਹੈ। ਇਹ ਸ਼ਬਦ ਦੋ ਪਦਾਰਥਾਂ ਤੋਂ ਬਣਿਆ ਹੈ, ਅਸਮ ਅਤੇ ਭਗਤੀ। ਅਸਮ ਦਾ ਅਰਥ ਹੈ ਅਸੀਮਿਤ ਜਾਂ ਅਨੰਤ ਅਤੇ ਭਗਤੀ ਦਾ ਅਰਥ ਹੈ ਪ੍ਰੇਮ ਪੂਰਨ ਭਗਤੀ ਜਾਂ ਉਪਾਸਨਾ। ਇਸ ਤਰ੍ਹਾਂ ਅਸਮ ਭਗਤੀ ਦਾ ਅਰਥ ਅਨੰਤ ਪ੍ਰੇਮ ਅਤੇ ਸੱਚੇ ਮਨ ਨਾਲ ਪਰਮਾਤਮਾ ਦੀ ਭਗਤੀ ਕਰਨਾ ਵੀ ਹੁੰਦਾ ਹੈ। ਅਸਮ ਭਗਤੀ ਦੇ ਮੁੱਖ ਅੰਗ। ਅਸਮ ਭਗਤੀ ਦੇ ਕੁਛ ਚਾਰ ਤਰ੍ਹਾਂ ਦੇ ਮੁੱਖ ਅੰਗ ਹਨ: ਸਿਮਰਨ ਅਤੇ ਜਾਪ, ਸੇਵਾ, ਨਾਮ ਜਪਣਾ ਅਤੇ ਸਰਬੱਤ ਦਾ ਭਲਾ। ਪਹਿਲੇ ਵਿਸ਼ੇ ਤੋਂ ਸ਼ੁਰੂ ਕਰਦੇ ਹਾਂ, ਸਿਮਰਨ ਅਤੇ ਜਾਪ। ਅਸਮ ਭਗਤੀ ਵਿੱਚ ਸਿਮਰਨ ਅਤੇ ਜਾਪ ਦਾ ਮਹੱਤਵਪੂਰਨ ਸਥਾਨ ਹੈ। ਗੁਰਮੁਖ ਪਿਆਰੇ ਰੋਜ਼ਾਨਾ ਗੁਰਬਾਣੀ ਦਾ ਪਾਠ ਕਰਦੇ ਹਨ ਅਤੇ ਵਾਹਿਗੁਰੂ ਦਾ ਨਾਮ ਦਾ ਸਿਮਰਨ ਕਰਦੇ ਹਨ। ਇਹ ਸਿਮਰਨ ਸਾਨੂੰ ਆਤਮਿਕ ਆਨੰਦ ਅਤੇ ਮਨ ਦੀ ਸ਼ਾਂਤੀ ਦਿੰਦਾ ਹੈ। ਸੇਵਾ। ਸੇਵਾ ਸਿੱਖ ਧਰਮ ਵਿੱਚ ਬਹੁਤ ਮਹੱਤਵਪੂਰਨ ਹੈ। ਸੇਵਾ ਨਾਲ ਮਨੁੱਖੀ ਜੀਵਨ ਨੂੰ ਸਫਲ ਅਤੇ ਪਵਿੱਤਰ ਬਣਾਇਆ ਜਾ ਸਕਦਾ ਹੈ। ਗੁਰੂ ਨਾਨਕ ਦੇਵ ਜੀ ਨੇ ਸਿਖਲਾਇਆ ਹੈ ਕਿ ਮਨੁੱਖੀ ਸੇਵਾ ਸੱਚੇ ਮਨ ਨਾਲ ਕਰਨੀ ਚਾਹੀਦੀ ਹੈ। ਤੇ ਤੀਸਰਾ, ਨਾਮ ਜਪਣਾ। ਵਾਹਿਗੁਰੂ ਦਾ ਨਾਮ ਜਪਣਾ ਅਤੇ ਉਸ ਦਾ ਸਿਮਰਨ ਕਰਨਾ ਅਸਮ ਭਗਤੀ ਦੇ ਕੇਂਦਰੀ ਅੰਗ ਹਨ। ਇਹ ਸਾਡੀ ਆਤਮਾ ਨੂੰ ਪਵਿੱਤਰ ਤਾਂ ਕਰਦੇ ਹੀ ਨੇ, ਸਾਨੂੰ ਪ੍ਰਭੂ ਨਾਲ ਵੀ ਜੋੜਦੇ ਨੇ। ਤੇ ਅਸਮ ਭਗਤੀ ਕਰਨ ਦਾ ਚੌਥਾ ਅਤੇ ਐਸਾ ਅੰਗ ਜੋ ਤੁਹਾਨੂੰ ਬਹੁਤ ਅੱਗੇ ਤੱਕ ਲੈ ਕੇ ਜਾਵੇਗਾ ਪਰਮਾਤਮਾ ਦੀ ਭਗਤੀ ਦੇ ਵਿੱਚ, ਸਰਬੱਤ ਦਾ ਭਲਾ। ਸਿੱਖੀ ਵਿੱਚ ਸਿਖਾਇਆ ਜਾਂਦਾ ਹੈ ਕਿ ਸਾਰੇ ਸੰਸਾਰ ਦੇ ਸਰਬੱਤ ਦੇ ਭਲੇ ਲਈ ਪ੍ਰਾਰਥਨਾ ਕਰੋ, ਸਾਰੇ ਸੰਸਾਰ ਦੀ ਭਲਾਈ ਲਈ ਪ੍ਰਾਰਥਨਾ ਕਰੋ। ਸਰਬੱਤ ਦਾ ਭਲਾ ਸਿਰਫ ਸ਼ਬਦ ਨਹੀਂ, ਬਲਕਿ ਇੱਕ ਜੀਵਨ ਦੀ ਰੀਤੀ ਵੀ ਕਰਾਉਂਦੀ ਹੈ। ਇਸ ਵਿੱਚ ਹਰੇਕ ਜੀਵ ਦੀ ਭਲਾਈ ਚਾਹਵਾਨ ਹੁੰਦੀ ਹੈ। ਜਦੋਂ ਅਸੀਂ ਸਰਬੱਤ ਦਾ ਭਲਾ ਮੰਨਦੇ ਹਾਂ ਤੇ ਉਹ ਪਰਮਾਤਮਾ ਵੀ ਸਾਡੀ ਹਰ ਮਨੋਕਾਮਨਾ ਪੂਰੀ ਕਰਦਾ ਹੈ। ਅਸਮ ਭਗਤੀ ਕਰਨ ਦੀ ਕੁਝ ਵਿਧੀਆਂ। ਸੱਚਾ ਸੱਚੀ ਸੰਗਤ ਵਿੱਚ ਰਹੋ, ਜਿੱਥੇ ਗੁਰਮੁਖ ਪਿਆਰੇ ਮਿਲਦੇ ਰਹਿਣ, ਜੋ ਸਾਨੂੰ ਸਹੀ ਰਾਹ ਦਿਖਾਉਣ, ਨਾ ਕਿ ਕਿਸੇ ਨਸ਼ੇ, ਤੰਬਾਕੂ ਜਾਂ ਸ਼ਰਾਬਾਂ 'ਚ ਰਹਿਣ। ਜੇ ਤੁਹਾਡੀ ਸੰਗਤ ਸੱਚੀ ਹੋਊਗੀ ਤਾਂ ਤੁਹਾਨੂੰ ਪ੍ਰਭੂ ਤੋਂ ਮਿਲਣ ਤੋਂ ਕੋਈ ਨਹੀਂ ਰੋਕ ਸਕਦਾ। ਪ੍ਰਭੂ ਦੇ ਨਾਮ ਦੀ ਮਹਾਨਤਾ ਬਿਆਨ ਕਰਦੇ ਹਨ, ਉੱਦਾਂ ਦੇ ਬੰਦਿਆਂ ਨੂੰ ਮਿਲੋ। ਗੁਰਬਾਣੀ ਦਾ ਪਾਠ। ਰੋਜ਼ਾਨਾ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦਾ ਪਾਠ ਕਰੋ। ਇਸ ਨਾਲ ਸਾਡੇ ਮਨ ਨੂੰ ਸ਼ਾਂਤੀ ਮਿਲਦੀ ਹੈ ਅਤੇ ਸਾਨੂੰ ਸੱਚੇ ਜੀਵਨ ਦੀ ਸਿੱਖਿਆ ਮਿਲਦੀ ਹੈ। ਅਸਮ ਭਗਤੀ ਵਿੱਚ ਆਨੰਦ ਮੂਲ ਹੈ। ਸੱਚੇ ਮਨ ਨਾਲ ਕੀਤੀ ਭਗਤੀ ਕਰਨ ਨਾਲ ਸਾਨੂੰ ਆਨੰਦ ਦੇ ਅਨੁਭਵ ਹੁੰਦੇ ਹਨ, ਜੋ ਸਾਨੂੰ ਆਤਮਿਕ ਤੌਰ ਤੇ ਮਜ਼ਬੂਤ ਕਰਦੇ ਹਨ, ਆਤਮਿਕ ਦ੍ਰਿਸ਼ਟੀ ਤੋਂ ਮਜ਼ਬੂਤ ਕਰਦੇ ਹਨ। ਸਾਨੂੰ ਸਾਡੇ ਤੇ ਆਉਣ ਵਾਲੀਆਂ ਮੁਸੀਬਤਾਂ ਦਾ ਪਹਿਲਾਂ ਹੀ ਪਰਮਾਤਮਾ ਤੇ ਸਾਡੀ ਆਤਮਾ ਇੰਨੀ ਮਜ਼ਬੂਤ ਹੋ ਜਾਂਦੀ ਹੈ ਕਿ ਸ ਪਰਮਾਤਮਾ ਸਾਡੀ ਆਤਮਾ ਨੂੰ ਪਹਿਲਾਂ ਹੀ ਕੁਛ ਚਿੰਨ੍ਹ ਦੇਣੇ ਸ਼ੁਰੂ ਕਰ ਦਿੰਦਾ ਹੈ। ਆਤਮਿਕ ਤੌਰ ਤੇ ਮਜ਼ਬੂਤ ਬਣਾਉਂਦੀਆਂ ਇਹ ਆਨੰਦ ਦੀਆਂ ਘੜੀਆਂ। ਅਸਮ ਭਗਤੀ ਨੂੰ ਸਿਰਫ ਬੈਠ ਕੇ ਸਿਮਰਨ ਕਰਨ ਤੱਕ ਸੀਮਿਤ ਨਾ ਕਰੋ, ਇਸ ਨੂੰ ਆਪਣੇ ਹਰ ਕਿਰਿਆ ਵਿੱਚ ਲਾਗੂ ਕਰੋ। ਆਪਣੇ ਜੀਵਨ ਨੂੰ ਪ੍ਰੇਮ, ਦਇਆ, ਨਿਮਰਤਾ ਨਾਲ ਭਰਪੂਰ ਕਰੋ। ਸਿੱਖ ਗੁਰੂਆਂ ਨੇ ਸਾਨੂੰ ਬਹੁਤ ਸਿੱਖਿਆ ਦਿੱਤੀ ਹੈ। ਸਿੱਖ ਗੁਰੂਆਂ ਨੇ ਸਾਨੂੰ ਅਸਮ ਭਗਤੀ ਦੇ ਸੱਚੇ ਅਰਥ ਸਮਝਾਏ ਹਨ। ਗੁਰੂ ਨਾਨਕ ਦੇਵ ਜੀ ਨੇ ਸਿਖਾਇਆ ਕਿ ਸੱਚੇ ਰਾਹ ਸਿਰਫ ਪ੍ਰਭੂ ਦੀ ਭਗਤੀ ਅਤੇ ਸੇਵਾ ਵਿੱਚ ਹੀ ਰਹਿਣਾ ਚਾਹੀਦਾ ਹੈ। ਗੁਰੂ ਅਰਜਨ ਦੇਵ ਜੀ ਨੇ ਸੱਚੇ ਮਨ ਨਾਲ ਕੀਤੀ ਭਗਤੀ ਦੀ ਵਡਿਆਈ ਇਸ ਤਰ੍ਹਾਂ ਦੱਸੀ ਹੈ: ਜਿਸੋ ਸਿਮਰਤ ਦੁਖ ਸਭ ਜਾਏ, ਨਾਮ ਜਪਤ ਤ੍ਰਿਪਤ ਅਗਾਏ। ਇਸ ਦਾ ਮਤਲਬ ਜੋ ਉਸ ਦੇ ਸਿਮਰਨ ਕਰਦਾ ਹੈ, ਉਸ ਦੇ ਸਾਰੇ ਦੁੱਖ ਦੂਰ ਹੁੰਦੇ ਹਨ। ਨਾਮ ਜਪਣਾ ਅਤੇ ਮਨ ਤ੍ਰਿਪਤ ਹੋ ਜਾਂਦਾ ਹੈ। ਅਸਮ ਭਗਤੀ ਵਿੱਚ ਸੇਵਾ ਬਹੁਤ ਮਹੱਤਵਪੂਰਨ ਹੈ। ਗੁਰੂ ਨਾਨਕ ਦੇਵ ਜੀ ਨੇ ਸਿਖਾਇਆ ਹੈ ਕਿ ਸੇਵਾ ਕਰਨੀ ਚਾਹੀਦੀ ਹੈ, ਬਿਨਾਂ ਕਿਸੇ ਅਹੰਕਾਰ ਤੋਂ, ਬਿਨਾਂ ਕਿਸੇ ਵੀ ਆਪਣੇ ਲਾਲਚ ਤੋਂ। ਸੇਵਾ ਸਿਰਫ ਹੱਥਾਂ ਨਾਲ ਨਹੀਂ ਹੁੰਦੀ, ਦਿਲੋਂ ਵੀ ਹੁੰਦੀ ਹੈ। ਅਸਮ ਭਗਤੀ ਨੂੰ ਸੱਚੇ ਜੀਵਨ ਦੀ ਰਾਹ ਦਿਖਾਉਂਦੀ ਹੈ, ਸਾਡੇ ਮਨ ਨੂੰ ਪਵਿੱਤਰ ਕਰਦੀ ਅਤੇ ਸਾਨੂੰ ਸੱਚੇ ਰਾਹ ਤੇ ਤੁਰਨ ਦੀ ਪ੍ਰੇਰਣਾ ਦਿੰਦੀ ਹੈ। ਇਹ ਸਾਨੂੰ ਸਿਖਾਉਂਦੀ ਹੈ ਕਿ ਪਰਮਾਤਮਾ ਨਾਲ ਸਾਂਝ ਪਾਉਣ ਲਈ ਸੇਵਾ, ਸਿਮਰਨ ਅਤੇ ਪ੍ਰੇਮ ਦਾ ਮਾਰਗ ਤੋਂ ਜੋੜਨਾ ਕਿੱਦਾਂ ਹੈ। ਹੁਣ ਅਸੀਂ ਗੱਲ ਕਰਦੇ ਹਾਂ, ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਸਾਡੀ ਜ਼ਿੰਦਗੀ ਦੇ ਦੁੱਖ ਕਿੰਨੇ ਵੀ ਵੱਡੇ ਕਿਉਂ ਨਾ ਹੋਣ, ਉਹਨਾਂ ਨੇ ਕਿਹਾ ਹੈ ਕਿ ਸਾਡੇ ਘਰ ਕਿੰਨੀ ਵੀ ਮੁਸੀਬਤ ਕਿਉਂ ਨਾ ਆਈ ਹੋਵੇ, ਅਸੀਂ ਗੁਰੂ ਦੀ ਗੁਰਬਾਣੀ ਦੇ ਆਸਰੇ ਉਹਨਾਂ ਦੁੱਖਾਂ ਨੂੰ ਦੂਰ ਕਰਨਾ ਹੈ।
ਇੱਕ ਵਾਰ ਬਾਬਾ ਨੰਦ ਸਿੰਘ ਜੀ ਦਾ ਦੀਵਾਨ ਸਜਿਆ ਹੋਇਆ ਸੀ। ਉਹਨਾਂ ਕੋਲ ਬਹੁਤ ਦੂਰ ਦੂਰ ਤੋਂ ਸਾਧ ਸੰਗਤਾਂ ਪਹੁੰਚੀਆਂ ਹੋਈਆਂ ਸਨ। ਤਾਂ ਸੰਗਤ ਨੇ ਕਿਹਾ ਕਿ ਬਾਬਾ ਜੀ, ਸਾਨੂੰ ਇੱਕ ਐਸਾ ਸ਼ਬਦ ਦਿਓ ਜਿਹਨਾਂ ਅਸੀਂ ਸੰਸਾਰ ਦੇ ਸਾਰੇ ਦੁੱਖਾਂ ਨੂੰ ਦੂਰ ਕਰ ਸਕੀਏ। ਤੇ ਬਾਬਾ ਨੰਦ ਸਿੰਘ ਜੀ ਨੇ ਉਦੋਂ ਵਚਨ ਕੀਤੇ ਕਿ ਮੂਲ ਮੰਤਰ ਇੱਕ ਐਸਾ ਜਾਪ ਹੈ ਜਿਸ ਦੇ ਵੱਧ ਤੋਂ ਵੱਧ ਜਾਪ ਕਰਨ ਨਾਲ ਅਸੀਂ ਸਾਰੀਆਂ ਚੀਜ਼ਾਂ ਤੋਂ ਦੂਰ ਹੋ ਸਕਦੇ ਹਾਂ। ਜਿਹੜੀਆਂ ਵੀ ਸਾਨੂੰ ਦੁੱਖ ਤਕਲੀਫਾਂ ਆਉਣਗੀਆਂ, ਉਹ ਤੋਂ ਅਸੀਂ ਦੂਰ ਹੋ ਜਾਵਾਂਗੇ, ਉਹ ਆਉਣ ਤੋਂ ਪਹਿਲਾਂ ਹੀ ਖਤਮ ਹੋ ਜਾਣਗੀਆਂ। ਜੇਕਰ ਅਸੀਂ ਸਤਿਗੁਰ ਦਾ ਸਹਾਰਾ ਲੈ ਕੇ, ਵਾਹਿਗੁਰੂ ਦਾ ਸਹਾਰਾ ਲੈ ਕੇ ਮੂਲ ਮੰਤਰ ਜੀ ਦਾ ਜਾਪ ਕਰੀਏ ਜਾਂ ਇਸ ਨੂੰ ਸ਼ੁਰੂ ਕਰੀਏ ਲਗਾਤਾਰ ਕਰਨਾ, ਤੇ ਸਾਧ ਸੰਗਤ ਜੀ, ਸਾਡੇ ਮਨ ਦੀਆਂ ਸਾਰੀਆਂ ਇੱਛਾਵਾਂ ਪੂਰੀਆਂ ਹੋ ਜਾਣਗੀਆਂ। ਤੇ ਬਾਕੀ ਤੁਹਾਨੂੰ ਮਿਲਦੇ ਹਾਂ ਅਸਮ ਭਗਤੀ ਦੇ ਅਗਲੇ ਚਰਨ ਦੀ ਵੀਡੀਓ ਦੇ ਵਿੱਚ, ਜਿਸ ਵਿੱਚ ਆਪਾਂ ਅਸਮ ਭਗਤੀ ਬਾਰੇ ਹੋਰ ਵੱਧ ਤੋਂ ਵੱਧ ਜਾਣਕਾਰੀ ਨਾਲ ਤੁਹਾਨੂੰ ਸਿੱਖਿਆ ਦੇਵਾਂਗੇ। ਜੇ ਤੁਹਾਨੂੰ ਵੀਡੀਓ ਪਸੰਦ ਆਈ ਹੋਵੇ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਨਾ ਅਤੇ ਕਮੈਂਟਾਂ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਲਿਖ ਕੇ, ਧੰਨ ਧੰਨ ਸ਼੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਲਿਖ ਕੇ, ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਲਿਖ ਕੇ ਉਹਨਾਂ ਦੀਆਂ ਅਪਾਰ ਕਿਰਪਾਵਾਂ ਲੈਣਾ। ਵਾਹਿਗੁਰੂ ਜੀ ਕਾ ਖਾਲਸਾ।